53 ਲੱਖ ਰੁਪਏ ਦੀ ਜਿਹੜੀ ਠੱਗੀ ਹੋਈ ਹੈ, ਸੋ ਬਜ਼ੁਰਗ ਜੋੜੇ ਦੇ ਨਾਲ।
7 ਤਰੀਕ ਨੂੰ ਸਾਨੂੰ ਫੋਨ ਆਇਆ, ਕਹਿੰਦੇ ਵੀ ਤੁਹਾਡਾ ਮਨੀ ਲਾਂਡਰਿੰਗ ਦਾ ਕੇਸ ਤੁਹਾਡੇ ਤੇ ਪਿਆ ਵਾ, ਮੁੰਬਈ ਪੁਲਿਸ ਵਿੱਚ ਰਿਪੋਰਟ ਦਰਜ ਹੈ।
ਸੁਪਰੀਮ ਕੋਰਟ ਆਫ ਇੰਡੀਆ ਦਾ ਜ਼ਿਕਰ ਹੈ ਤੇ 9 ਤਰੀਕ ਨੂੰ 29 ਲੱਖ ਰੁਪਏ ਦੀ ਰਿਸੀਵਿੰਗ ਹੈ ਸੁਪਰੀਮ ਕੋਰਟ ਦੇ ਅਧੀਨ। ਸਟੈਂਪਸ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ।
ਇਹ ਸਾਈਬਰ ਕ੍ਰਾਈਮ ਹੈ ਕਿੱਥੇ ਤੱਕ ਵੱਧ ਗਿਆ ਏ ਕਿ ਲੋਕਾਂ ਦੇ ਜਿਹੜੇ ਬਜ਼ੁਰਗ ਜੋੜੇ ਹੈ ਹੋਰ ਉਹਨਾਂ ਦੇ ਦਿਮਾਗ ਨੂੰ ਇਸ ਤਰ੍ਹਾਂ ਹਾਈਜੈਕ ਕਰ ਲੈਂਦੇ ਨੇ ਕਿ ਬੰਦਾ
ਹੈਗਾ ਸੀ, ਸਾਡਾ ਜਮ੍ਹਾਂ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ 15-15 ਲੱਖ ਵਾਲੀ ਐਫਡੀਆਂ ਤੁੜਵਾਓ।
ਜੱਜ ਦੇ ਮੂਹਰੇ ਪੇਸ਼ੀ ਚੱਲਦੀ ਹੈ, ਪੇਸ਼ੀ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਤੁਸੀਂ ਵਾਈਟ ਕੱਪੜੇ ਪਾ ਕੇ ਜਿਹੜਾ ਜੱਜ ਕੇ ਸਾਹਮਣੇ ਪੇਸ਼ ਹੋਣਾ ਹੈ। ਤੁਹਾਡੀ ਮਤਲਬ ਕਿ ਜੱਜ ਸਾਹਮਣੇ ਪੇਸ਼ੀ, ਇੱਕ ਜਿਹੜਾ ਨਾਟਕ ਉਹਨਾਂ ਨੇ ਬਣਾਇਆ ਹੈ, ਪੇਸ਼ੀ ਹੋਈ ਹੈ।
ਪੇਸ਼ੀ ਹੋਈ ਹੈ।
ਉਸ ਤੋਂ ਬਾਅਦ ਤੁਹਾਨੂੰ ਜਿਹੜਾ ਤੁਸੀਂ ਉਹਨਾਂ ਨੂੰ ਅਕਾਊਂਟ ਦੇ ਵਿੱਚ ਪੈਸੇ ਪਾਏ। ਹਾਂ। ਉਸ ਤੋਂ ਬਾਅਦ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦੇ ਨਾਲ ਐਦਾਂ ਦੀ ਠੱਗੀ ਨਾ ਵੱਜੇ, ਕਿਸੇ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਉਹ ਕਿਸੇ ਠੱਗ ਦੇ ਕੋਲ ਨਾ ਜਾਵੇ। ਸੋ ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦਾ ਕਸਬਾ ਮੁੱਲਾਂਪੁਰ ਗਰੀਬਦਾਸ, ਜਿੱਥੇ ਕਿ ਬਜ਼ੁਰਗ ਜੋੜੇ ਦੇ ਨਾਲ ਹੋਈ ਵੱਡੀ ਠੱਗੀ, 53 ਲੱਖ ਰੁਪਏ ਦੀ ਜਿਹੜੀ ਠੱਗੀ ਹੋਈ ਹੈ। ਸੋ ਬਜ਼ੁਰਗ ਜੋੜੇ ਦੇ ਨਾਲ, ਬਜ਼ੁਰਗ ਜੋੜੇ ਨੂੰ ਹਾਈਜੈਕ ਕਰਕੇ ਇਹਨਾਂ ਤੋਂ ਹੌਲੀ ਹੌਲੀ ਕਰਕੇ 53 ਲੱਖ ਰੁਪਇਆ ਜਿਹੜਾ ਇਹਨਾਂ ਦੇ ਅਕਾਊਂਟ ਦੇ ਵਿੱਚ ਤੋਂ ਠੱਗਿਆ ਗਿਆ ਹੈ। ਕਿਵੇਂ ਚੋਰੀ ਹੋਈ ਹੈ, ਕਿਵੇਂ ਠੱਗੀ ਚੋਰਾਂ ਨੇ ਕੀਤੀ ਹੈ, ਉਹ ਸਾਰੀ ਗੱਲਬਾਤ ਕਰਦੇ ਹਾਂ। ਸੋ ਬਾਤ ਅੰਕਲ ਜੀ, 53 ਲੱਖ ਦੀ ਜਿਹੜੀ ਠੱਗੀ ਹੋਈ ਹੈ, ਕਿਸ ਤਰ੍ਹਾਂ ਹੋਇਆ ਸਾਰਾ, ਜਿਹੜੀ ਗੱਲਬਾਤ ਹੈ ਸਾਰੀ ਦੱਸੋ।
ਹਾਂਜੀ, 7 ਤਰੀਕ ਨੂੰ ਸਾਨੂੰ ਫੋਨ ਆਇਆ, ਕਹਿੰਦੇ ਵੀ ਤੁਹਾਡਾ ਮਨੀ ਲਾਂਡਰਿੰਗ ਦਾ ਕੇਸ ਤੁਹਾਡੇ ਤੇ ਪਿਆ ਵਾ, ਮੁੰਬਈ ਪੁਲਿਸ ਵਿੱਚ ਰਿਪੋਰਟ ਦਰਜ ਹੈ ਵੀ ਗੁਪਤਾ ਨਾਮ ਦਾ ਕੋਈ ਬੰਦਾ ਹੈ, ਉਹ ਮਨੀ ਲਾਂਡਰਿੰਗ ਦਾ ਕੰਮ ਕਰਦਾ ਹੈ। ਉਹ ਟ੍ਰੇਸ ਹੋਇਆ ਵੀ ਉਹ ਬੱਚਿਆਂ ਦੇ ਅੰਗ ਪੈਰ ਤੋੜ ਕੇ ਉਹਨਾਂ ਦੇ ਪਾਰਟ ਪੂਰਟ ਵੇਚ ਕੇ ਉਹ ਪੈਸੇ ਕਰਦੇ ਆ ਵੀ ਤੁਹਾਡੇ ਅਕਾਊਂਟ ਵਿੱਚ ਇਸ ਨਾਂ ਦੇ ਮਤਲਬ ਫੋਨ ਨੰਬਰ ਦੱਸਿਆ ਉਹਨਾਂ ਨੇ। ਉਹ ਫੋਨ ਨੰਬਰ ਹੁਣ
ਮਤਲਬ ਕਿ ਬੱਚਿਆਂ ਨੂੰ ਕਿਡਨੈਪ ਕਰਕੇ ਉਹਨਾਂ ਦੇ ਜਿਹੜੇ ਅੰਗ ਪੈਰ ਵੱਢ ਕੇ ਉਹ ਵੇਚਦੇ ਆ ਤੇ ਉਹਨਾਂ ਦੇ ਜਿਹੜੇ ਪੈਸੇ ਹੈ ਤੁਹਾਡੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਰਹੇ ਆ।
ਹਾਂਜੀ, ਹਾਂਜੀ। ਵੀ ਉਹਦੇ 'ਚ 7 ਕਰੋੜ ਰੁਪਇਆ ਜਮ੍ਹਾਂ ਹੈ। ਵੀ ਤੁਹਾਡੀ ਅਕਾਊਂਟਾਂ ਦੀ ਵੈਰੀਫਿਕੇਸ਼ਨ ਹੋਊਗੀ, ਵੀ ਉਹਦੇ ਬਾਅਦ ਤੁਹਾਨੂੰ ਮਤਲਬ ਜੇ ਤੁਸੀਂ
ਸਾਨੂੰ ਪਤਾ ਹੈ ਇਸ ਖਾਤੇ ਬਾਰੇ।
ਹਾਂ, ਇਹਦੇ ਖਾਤੇ ਬਾਰੇ ਪਤਾ ਸੀਗਾ ਵੀ ਸਾਨੂੰ ਇਸ ਖਾਤੇ ਬਾਰੇ ਕੋਈ ਪਤਾ ਨਹੀਂ ਹੈਗਾ।
ਤੁਸੀਂ ਪੁੱਛਿਆ ਨਹੀਂ ਹੈ ਕਿ ਮੇਰਾ ਤਾਂ ਇਦਾਂ ਦਾ ਕੋਈ ਅਕਾਊਂਟ ਹੈ ਨਹੀਂ, ਨਾ ਮੇਰਾ ਆਧਾਰ ਕਾਰਡ ਹੈ, ਨਾ ਮੇਰੀ ਇਦਾਂ ਦੀ ਕੋਈ ਪਛਾਣ ਹੈ ਬੰਬੇ ਦੇ ਵਿੱਚ?
ਦੱਸਿਆ ਜੀ, ਦੱਸਿਆ ਜੀ। ਉਹ ਕਹਿੰਦੇ ਤੁਸੀਂ ਬੰਬੇ ਕਦੋਂ ਆਏ ਤੇ? ਮੈਂ ਕਿਹਾ ਵੀ ਯਾਰ ਮੈਂ ਤਾਂ ਬੰਬੇ ਗਿਆ ਹੀ ਨਹੀਂ ਕਦੇ, ਸਾਰੀ ਜ਼ਿੰਦਗੀ ਵਿੱਚ ਹੀ ਨਹੀਂ ਗਿਆ ਹੈਗਾ। ਤੇ ਉਹ ਕਹਿੰਦੇ ਵੀ ਨਹੀਂ, ਤੁਹਾਡੀ 52 ਮਿੰਟ ਉਹਨਾਂ ਨਾਲ ਗੱਲਬਾਤ ਹੋਈ ਵੀ ਹੈ, ਜਿਹੜਾ ਮਨੀ ਲਾਂਡਰਿੰਗ ਦਾ ਕੇਸ ਹੈ ਜਿਹਦੇ ਨਾਲ, ਤੇ ਉਹਦੇ ਨਾਲ ਉਹਦੇ ਵਿੱਚ ਨਰੇਸ਼ ਗੋਇਲ, ਇਸ ਕੋਲ 45 ਮਿੰਟ ਦੀ ਵੀਡੀਓ ਰਿਕਾਰਡਿੰਗ ਹੈ ਵੀ ਉਹ ਤੁਸੀਂ ਝੂਠ ਬੋਲਦੇ ਹੈ। ਅਸੀਂ ਕਿਹਾ ਵੀ ਅਸੀਂ
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਫੋਨ ਆਇਆ ਏ?
ਹਾਂਜੀ।
ਹਾਂ, ਤੇ ਤੁਸੀਂ ਗੱਲ ਕਰੀ ਸਭ ਤੋਂ?
ਹਾਂਜੀ, ਪਹਿਲਾਂ ਮੈਂ ਗੱਲ ਕਰੀ। ਤੇ ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ BSNL authority ਵੱਲੋਂ, ਮਤਲਬ ਜਿਹੜੀ ਆਪਣੀ ਪੂਰੀ ਇੰਡੀਆ ਦੀ ਉਹ ਹੈ ਅਥਾਰਟੀ ਹੈ, ਉੱਥੇ ਤੁਹਾਡੀ ਰਿਕਾਰਡਿੰਗ ਹੋਈ ਵੀ ਹੈ। ਹਾਂਜੀ।
ਅੱਛਾ, ਜਦੋਂ ਤੁਹਾਨੂੰ ਕੋਈ ਫੋਨ ਆਇਆ ਇਦਾਂ ਦਾ ਤਾਂ ਤੁਸੀਂ ਇਹ ਠੀਕ ਨਹੀਂ ਸਮਝਿਆ ਕਿ ਵੀ ਮੈਂ ਘਰਦਿਆਂ ਦੇ ਨਾਲ ਗੱਲਬਾਤ ਕਰਾਂ, ਸਾਂਝੀ ਕਰਾਂ ਇਦਾਂ ਦਾ ਕੁਝ?
ਨਹੀਂ, ਅਸੀਂ ਉਹਨਾਂ ਨੂੰ ਬਹੁਤ ਕਿਹਾ। ਅਸੀਂ ਕਿਹਾ ਵੀ ਅਸੀਂ ਇਸ ਮਾਮਲੇ ਬਾਰੇ ਸਾਨੂੰ ਕੋਈ ਪਤਾ ਨਹੀਂ ਹੈਗਾ। ਤੇ ਉਹ ਕਹਿੰਦੇ ਵੀ ਕਿਸੇ ਬੱਚਿਆਂ ਨਾਲ ਵੀ ਗੱਲ ਨਹੀਂ ਕਰਨੀ। ਉਹਨਾਂ ਨੇ ਇਹ ਕਿਹਾ ਵੀ ਤੁਹਾਨੂੰ ਇਸ
ਤੁਹਾਨੂੰ ਇਸ ਤਰੀਕੇ ਦੇ ਨਾਲ ਡਰਾਇਆ ਧਮਕਾਇਆ ਏ, ਹਾਈਜੈਕ ਦਿਮਾਗ ਤੁਹਾਡਾ ਕਰ ਲਿਆ ਵੀ ਤੁਸੀਂ ਕਿਸੇ ਆਪਣੇ ਨੂੰ ਨਾ ਦੱਸੋ।
ਹਾਂ, ਨਹੀਂ ਦੱਸ ਸਕੇ ਇਹ। ਕਿ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸ ਸਕੇ। ਉਹ ਕਹਿੰਦੇ ਵੀ ਜੇ ਤੁਸੀਂ ਕਿਸੇ ਨਾਲ ਗੱਲ ਕਰੀ ਤੇ ਇਹ ਗੱਲ ਲੀਕ ਆਊਟ ਹੋ ਜੂਗੀ, ਵੀ ਅਸੀਂ ਉਹ ਬੰਦੇ ਪਕੜ ਨਹੀਂ ਸਕਦੇ ਉਹਨਾਂ ਨੂੰ ਜਿਹੜੇ ਕ੍ਰਿਮੀਨਲ ਹੈ। ਵੀ ਇਹਦੇ ਚ 247 ਬੰਦੇ ਹੈ, ਉਹਨਾਂ ਚ
47 ਫੈਮਲੀਆਂ।
247 ਫੈਮਲੀਆਂ ਇਸ ਚੱਕਰ ਵਿੱਚ ਜਿਨ੍ਹਾਂ ਨੇ ਗੱਲ ਲੀਕ ਕਰੀ ਹੈ।
ਜਿਨ੍ਹਾਂ ਨੇ ਇਹ ਗੱਲ ਲੀਕ ਕਰੀ ਹੈ।
ਅੱਛਾ, ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਹੋਈ, ਪਹਿਲੇ ਦਿਨ ਗੱਲ ਹੋਈ, ਤਾਂ ਪਹਿਲੇ ਦਿਨ ਕਿੰਨੀ ਦੇਰ ਗੱਲ ਹੋਈ ਤੇ ਤੁਸੀਂ ਪਹਿਲੇ ਦਿਨ ਹੀ ਪੈਸੇ ਦੇ ਉਹਨਾਂ ਨੂੰ?
ਲੀਕ ਨਹੀਂ ਕਰਨੀ।
ਨਹੀਂ, ਪਹਿਲੇ ਦਿਨ ਨਹੀਂ ਦੱਸੇ। ਉਹ ਕਹਿੰਦੇ ਵੀ ਬਾਕੀ ਸਵੇਰੇ ਜੱਜ ਸਾਹਿਬ ਨਾਲ ਤੁਹਾਡੀ ਉਹ ਕਰਾਉਂਗੇ, ਹੈਰਿੰਗ ਕਰਾਉਂਗੇ। ਜੱਜ ਸਾਹਿਬ ਨਾਲ ਹੈਰਿੰਗ ਹੋਣ ਦੇ ਬਾਅਦ ਜੋ ਉਹ ਹੁਕਮ ਕਰਨਗੇ, ਉਹਦੇ ਬਾਅਦ ਤੁਹਾਡੇ ਨਾਲ ਅੱਗੇ ਮਤਲਬ ਜਿਸ ਤਰ੍ਹਾਂ ਉਹ ਕਹਿਣਗੇ।
ਪਹਿਲੇ ਦਿਨ ਤੁਹਾਡੀ ਗੱਲ ਹੋਈ ਹੈ?
ਹਾਂਜੀ।
ਅੱਛਾ, ਦੂਸਰੇ ਦਿਨ ਤੁਹਾਡੀ ਮਤਲਬ ਕਿ ਜੱਜ ਸਾਹਮਣੇ ਪੇਸ਼ੀ, ਇੱਕ ਜਿਹੜਾ ਨਾਟਕ ਉਹਨਾਂ ਨੇ ਬਣਾਇਆ ਹੈ, ਪੇਸ਼ੀ ਹੋਈ ਹੈ।
ਪੇਸ਼ੀ ਹੋਈ ਹੈ।
ਉਸ ਤੋਂ ਬਾਅਦ ਤੁਹਾਨੂੰ ਜਿਹੜਾ ਤੁਸੀਂ ਉਹਨਾਂ ਨੂੰ ਅਕਾਊਂਟ ਦੇ ਵਿੱਚ ਪੈਸੇ ਪਾਏ?
ਹਾਂ, ਅਸੀਂ ਫਿਰ ਸਾਨੂੰ ਕਹਿੰਦੇ ਵੀ ਇਮੀਡੀਏਟ ਜਾਓ, ਆਪਣੇ ਜਿਹੜੇ ਫੰਡ ਹੈ ਨਾ, ਉਹ ਆਪਣੇ ਅਕਾਊਂਟ ਮਤਲਬ ਖਾਤੇ ਟ੍ਰਾਂਸਫਰ ਕਰੋ। ਟ੍ਰਾਂਸਫਰ ਕਰਨ ਦੇ ਬਾਅਦ ਫਿਰ ਤੁਹਾਨੂੰ ਅੱਗੇ ਅਸੀਂ ਦੱਸਾਂਗੇ ਕਿੱਦਾਂ ਕਰਨਾ।
ਉਹਨਾਂ ਨੇ ਪਹਿਲੀ ਵਾਰੀ ਤੁਹਾਨੂੰ ਇਹ ਦੱਸਤਾ ਵੀ ਤੁਹਾਡਾ ਵੀ 53 ਲੱਖ ਰੁਪਏ ਤੁਹਾਨੂੰ ਦੇਣਾ ਪੈਣਾ ਹੈ?
53 ਨਹੀਂ ਦੱਸਿਆ ਉਹਨਾਂ ਨੇ। ਉਹ ਕਹਿੰਦੇ ਪਹਿਲਾਂ ਐਫਡੀਆਂ ਤੜਾਓ, ਫਿਰ ਉਹਦੇ ਬਾਅਦ ਸਾਨੂੰ ਰਿਪੋਰਟ ਕਰੋ, ਫੋਟੋ ਭੇਜੋ, ਕਾਪੀ ਦੀ ਫੋਟੋ ਭੇਜੋ।
ਕਾਪੀ ਦੀ।
ਉਸ ਦਿਨ ਸਾਡਾ 29 ਲੱਖ ਉਸ ਦਿਨ ਸਾਡਾ 29 ਲੱਖ ਰੁਪਈਆ ਮਤਲਬ ਉਹਨਾਂ ਨੇ ਅਕਾਊਂਟ ਵਿੱਚ ਕਢਾ ਕੇ ਮਤਲਬ ਉਹ ਕਰਾ ਲਿਆ ਤਾ।
ਪ੍ਰੋਵਾਈਡ ਕਰਵਾਉਂਗੇ।
ਚਲੋ ਬਿਲਕੁਲ ਜੀ। ਸੋ ਆਂਟੀ ਜੀ, ਤੁਸੀਂ ਆ ਜਾਓ ਇੱਥੇ। ਹਾਂਜੀ, ਤੁਸੀਂ ਦੱਸੋ ਵੀ ਜਿਹੜੇ ਪੈਸੇ ਕਿਸ ਤਰ੍ਹਾਂ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਪਹਿਲੇ ਦਿਨ ਪਵਾਏ, ਕਿੰਨੇ ਪੈਸੇ ਪਵਾਏ, ਕਿਸ ਤਰ੍ਹਾਂ ਕਿਸ ਤਰ੍ਹਾਂ ਪੈਸੇ ਹੋਏ, ਤੁਸੀਂ ਦੱਸੋ।
ਅਸੀਂ ਜੀ ਆਪਣੇ ਜਿਹੜੀ ਰਿਟਾਇਰਮੈਂਟ ਦਾ ਪੈਸਾ ਸੀ ਸਾਡਾ 15-15 ਲੱਖ ਰੁਪਏ ਸੀਨੀਅਰ ਸਿਟੀਜ਼ਨ ਦੇ ਖਾਤੇ ਵਿੱਚ ਅਸੀਂ ਜਮ੍ਹਾਂ ਕਰਵਾਇਆ ਹੋਇਆ ਸੀ ਦੋਨਾਂ ਜਣਿਆਂ ਨੇ। ਮੈਂ ਵੀ ਸੋਸ਼ਲ ਵੈਲਫੇਅਰ ਦੇ ਵਿੱਚ ਸੁਪਰਵਾਈਜ਼ਰ ਰਿਟਾਇਰ ਹੋਈ ਹਾਂ। ਜੋ ਫੰਡ ਮੈਨੂੰ ਮਿਲੇ ਸੀ, ਉਹਦੇ ਚੋਂ 15 ਲੱਖ ਰੁਪਏ ਮੈਂ ਸੀਨੀਅਰ ਸਿਟੀਜ਼ਨ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤਾ ਸੀ ਤੇ ਇਹਨਾਂ ਨੇ ਵੀ 15 ਲੱਖ ਰੁਪਏ ਆਪਣਾ ਸੀਨੀਅਰ ਸਿਟੀਜ਼ਨ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤਾ ਸੀ। ਤੇ ਉਹ ਪੈਸਾ ਜਿਹੜਾ ਹੈਗਾ ਸੀ ਸਾਡਾ ਜਮ੍ਹਾਂ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ 15-15 ਲੱਖ ਵਾਲੀ ਐਫਡੀਆਂ ਤੜਵਾਓ। ਉਹ ਅਸੀਂ ਤੜਵਾਈਆਂ। ਤੜਵਾਉਣ ਤੋਂ ਬਾਅਦ ਅਸੀਂ ਜਦੋਂ ਉਹ ਕਹਿੰਦੇ ਸਾਨੂੰ ਮਾਤਾ ਜੀ ਬਾਹਰ ਆ ਕੇ ਕਾਲ ਕਰਕੇ ਦੱਸਣਾ ਵੀ ਤੁਹਾਡੀਆਂ ਐਫਡੀਆਂ ਟੁੱਟ ਗਈਆਂ ਤੇ ਅਸੀਂ ਤੁਹਾਨੂੰ ਇੱਕ ਅਕਾਊਂਟ ਨੰਬਰ ਪ੍ਰੋਵਾਈਡ ਕਰਵਾਉਂਗੇ, ਉਸ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਉਹ ਪੈਸਾ ਪਾਣਾ ਹੈ। ਤੁਸੀਂ ਉਹ ਮੋਬਾਈਲ ਕਿਸੇ ਨੂੰ ਨਹੀਂ ਦੇਣਾ ਫਾਰਮ ਭਰਨ ਵਾਸਤੇ, ਤੁਸੀਂ ਇੱਕ ਪੇਪਰ ਤੇ ਪੈਨ ਲੈ ਕੇ ਬਾਹਰ ਆਣਾ ਹੈ, ਆਲਾ ਦੁਆਲਾ ਦੇਖਣਾ ਹੈ ਤੇ ਆਲਾ ਦੁਆਲਾ ਦੇਖ ਕੇ ਤੁਸੀਂ ਉਹ ਐਡਰੈਸ ਉਤਾਰ ਕੇ ਲੈ ਕੇ ਜਾਣਾ, ਫਿਰ ਤੁਸੀਂ ਫਾਰਮ ਭਰਨਾ ਹੈ, ਫਿਰ ਉਹਦੀ ਫੋਟੋ ਖਿੱਚ ਕੇ ਸਾਨੂੰ ਪਾਣੀ ਹੈ। ਜਦ ਤੁਸੀਂ ਫੋਟੋ ਖਿੱਚ ਕੇ ਸਾਨੂੰ ਪਾਓਗੇ ਤਾਂ ਅਸੀਂ ਤੁਹਾਨੂੰ ਦੱਸੂਗੇ ਵੀ ਹਾਂ, ਇਹ ਓਕੇ ਹੈ, ਤਾਂ ਤੁਸੀਂ ਇਹਦੇ ਵਿੱਚ ਪੈਸਾ ਪਾ ਦਿਓ ਤੇ ਤੁਸੀਂ RTGS ਕਰਾਣੀ ਹੈ। ਤੇ ਇਸ ਤਰ੍ਹਾਂ ਕਰਦੇ ਕਰਦੇ 2 ਵੱਜ ਗਏ ਤੇ RTGS ਵਾਲਾ ਜਿਹੜਾ ਹੈਗਾ ਉਹ ਬੰਦ ਹੋ ਗਿਆ। ਫਿਰ ਅਸੀਂ, ਮੇਰੇ ਚੋਟ ਲੱਗੀ ਵੀ ਕਰਕੇ ਮੇਰੇ ਤੋਂ ਬੈਠ ਨਹੀਂ ਹੁੰਦਾ, ਮੈਂ ਰਿਕੁਐਸਟ ਕਰੀ ਕਿ ਮੈਂ ਕੱਲ ਨੂੰ ਫੇਰ ਮੈਨੂੰ ਆਣਾ ਪੈਣਾ, ਵੀ ਤੁਸੀਂ ਵੀਰ ਜੀ ਬੇਟੇ ਕਰ ਦਿਓ। ਤੇ ਉਹ ਕਹਿੰਦਾ ਵੀ ਆਂਟੀ ਜੀ, 2 ਵਜੇ ਤੋਂ ਬਾਅਦ ਅਲਾਊਡ ਨਹੀਂ ਹੈਗਾ, ਤੁਸੀਂ ਐ ਕਰੋ, ਕਾਗਜ਼ ਪੱਤਰ ਮੈਨੂੰ ਫੜਾ ਜਾਓ, ਮੈਂ ਤੁਹਾਡੀ ਕੱਢ ਕੇ ਦੇਖ ਲੂੰਗਾ ਸਾਰੀ ਆਹ ਰਜਿਸਟਰੀ ਕਾਰਵਾਈ, ਤੇ ਉਸ ਤੋਂ ਬਾਅਦ ਮੈਂ ਸਵੇਰੇ ਆ ਕੇ ਤੁਹਾਡੀ ਫਸਟ ਟਾਈਮ ਹੀ ਕਰ ਦੂੰਗਾ। ਤੇ ਸਵੇਰੇ ਤੁਸੀਂ ਆਪ ਨਾ ਆਇਓ, ਅੰਕਲ ਜੀ ਨੂੰ ਭੇਜ ਦਿਓ। ਤੇ ਜਦ ਅਸੀਂ ਘਰ ਪਹੁੰਚੇ ਤਾਂ ਘਰ ਉਹਨਾਂ ਨੇ ਸਾਨੂੰ ਕਿਹਾ ਵੀ ਮਾਤਾ ਜੀ ਘਰ ਪਹੁੰਚ ਗਏ। ਉਹਨਾਂ ਦਾ ਇੱਕ ਫੋਨ ਇਹਨਾਂ ਨੇ ਜੇਬ ਦੇ ਵਿੱਚ ਲਗਾਇਆ ਵਾ ਸੀ ਵੀ ਇਹ ਤੁਹਾਡੀ ਸੁਰੱਖਿਆ ਵਾਸਤੇ ਹੈ, ਵੀ ਤੁਹਾਨੂੰ ਰਸਤੇ
ਦੇ ਨਾਲ ਜਿਹੜੀ ਗੱਲਬਾਤ ਸਾਰੀ ਸੁਣਦੇ ਵੀ ਰਹੇ ਹੈ, ਸਾਰੀ ਗੱਲਬਾਤ ਉਹ ਕਵਰ ਕਰ ਰਹੇ ਸੀ ਵੀ ਕੀ ਕਰ ਰਹੇ ਤੁਸੀਂ,
ਇਹ ਕਿਸ ਟਾਈਮ ਕਿੱਥੇ ਪਹੁੰਚੇ ਹੈ। ਕਹਿੰਦੇ ਅਸੀਂ माता जी आपके साथ ही थे, आपकी सारी बात सुन रहे थे और आप कहाँ पहुंचे हैं, क्या बात कर रहे हैं, किससे बात कर रहे हैं और आप नॉर्मली रह के बात करना, किसी को ये जजमेंट ना हो कि आपको के साथ कुछ हो रहा है। हैं, तो आपने बिल्कुल नॉर्मल रहना, बच्चों को भी कोई बात नहीं बतानी। मैंने कहा ठीक है जी। तो आपका ये सारे फंड वापस करवाने की मैं जिम्मेवारी लेता हूँ, सारे फंड आपके वापस हो जाएंगे और जो आपका लॉस हुआ वो भी मैं कवर करवा के, चेक कटवा के आपको दूंगा और आपने ये फंड सिर्फ सुपरविजन के लिए देने हैं, सुपरविजन हो जाएगी, आपके फंड आपको वापस मिल जाएंगे।
ਜਿਹੜੇ ਜਿਸ ਤਰ੍ਹਾਂ ਹੁਣ ਤੁਸੀਂ ਪੈਸਾ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ ਏ, ਕਿੰਨਾ ਕਿੰਨਾ ਪੈਸਾ, ਕਿੰਨੇ ਦਿਨ ਦਾ ਜਿਹੜਾ ਗੈਪ ਉਹਦੇ ਵਿੱਚ ਪਿਆ ਹੈ?
ਹਾਂਜੀ। ਉਹ ਜੀ ਫਿਰ ਉਹਨਾਂ ਨੇ ਸਾਨੂੰ ਜਿਸ ਤਰ੍ਹਾਂ ਸਾਨੂੰ ਕਿਹਾ ਵੀ 29 ਲੱਖ ਤੁਸੀਂ ਪਾ ਦਿਓ, ਜਦ ਸਾਡੀ 15-15 ਲੱਖ ਦੀ ਦੋ ਐਫਡੀਆਂ ਟੁੱਟੀਆਂ ਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਇੰਨੇ ਪੈਸੇ ਅਕਾਊਂਟ 'ਚ ਆ ਗਏ ਤੇ ਉਹਨਾਂ ਨੇ ਕਿਹਾ ਫੋਟੋ ਖਿੱਚ ਕੇ ਪਾਓ, ਅਸੀਂ ਪਾਤੀ। ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਐਂ ਕਰੋ, ਇਹਦੇ ਵਿੱਚ ਤੇ 29 ਲੱਖ ਰੁਪਇਆ ਸਾਨੂੰ ਸੈਂਡ ਕਰ ਦਿਓ।
ਕਿਹੜੇ ਬੈਂਕ ਤੋਂ ਜਿਹੜੇ ਤੁਸੀਂ?
ਡਾਕਖਾਨਾ, post office, general post office 17 sector, ਵੀ ਤੁਸੀਂ ਸਾਡੇ ਖਾਤੇ ਦੇ ਵਿੱਚ ਤੁਸੀਂ ਪਾ ਦਿਓ, ਵੀ ਤੁਹਾਨੂੰ ਅਸੀਂ ਅਕਾਊਂਟ ਨੰਬਰ ਪ੍ਰੋਵਾਈਡ ਕਰ ਰਹੇ ਹਾਂ। ਤੇ ਉਹਨਾਂ ਨੇ 10-15 ਮਿੰਟ ਦੇ ਵਿੱਚ ਮੈਨੂੰ ਇੱਕ ਅਕਾਊਂਟ ਨੰਬਰ ਭੇਜਿਆ। ਮੇਰੇ ਤੋਂ ਫਾਰਮ ਨਹੀਂ ਸੀ ਭਰਿਆ ਜਾ ਰਿਹਾ। ਮੈਂ ਇੱਕ ਏਜੰਟ ਨੂੰ ਕਿਹਾ ਕਿ ਵੀਰ ਜੀ, ਤੁਸੀਂ ਫਾਰਮ ਭਰ ਦਿਓ। ਉਹ ਕਹਿੰਦਾ ਵੀ ਇਹ ਕਿਹੜੀ ਕੰਪਨੀ ਹੈ, ਕੀ ਹੈ, ਮੈਨੂੰ ਨਹੀਂ ਪਤਾ ਲੱਗ ਰਿਹਾ ਇਸ ਬਾਰੇ, ਤੇ ਤੁਸੀਂ ਐਂ ਕਰੋ, ਆਪਣੇ ਬੇਟੇ ਨੂੰ ਹੀ ਬੁਲਾਓ ਜਿਹਨੇ ਪ੍ਰਾਪਰਟੀ ਲਈ ਹੈ। ਉਹਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਜੇ ਕੋਈ ਤੁਹਾਨੂੰ ਪੁੱਛੇ ਤਾਂ ਤੁਸੀਂ ਇਹ ਕਹਿਣਾ ਵੀ ਅਸੀਂ ਕੋਈ ਪ੍ਰਾਪਰਟੀ ਲਈ ਹੈ ਸਾਡੇ ਬੇਟੇ ਨੇ, ਅਸੀਂ ਉੱਥੇ ਇਹ ਪੈਸਾ ਭੇਜ ਰਹੇ ਹਾਂ ਤੇ ਤੁਸੀਂ ਬਿਲਕੁਲ ਨਹੀਂ ਇਹ ਫੋਨ ਨਹੀਂ ਦੇਣਾ ਕਿਸੇ ਨੂੰ ਵੀ। ਤੇ ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਕਿਹਾ, ਉਹ ਕਹਿੰਦੇ ਵੀ ਆਪਣੇ ਬੇਟੇ ਨੂੰ ਹੀ ਬੁਲਾਓ, ਉਹੀ ਭਰ ਦੇਗਾ ਫਾਰਮ। ਤੇ ਫਿਰ ਮੈਂ ਚੁੱਪ ਕਰਕੇ ਪਿੱਛੇ ਆ ਗਈ। ਪਿੱਛੇ ਆ ਕੇ ਮੈਂ ਹੋਰ ਫਾਰਮ ਲਿਆ। ਫਿਰ ਉਹ ਡਾਕਖਾਨੇ ਵਾਲੇ ਕਹਿੰਦੇ ਵੀ ਤੁਸੀਂ ਜੀ ਇਹ ਫਾਰਮ 29 ਲੱਖ ਦਾ ਗਲਤ ਭਰਤਾ, ਵੀ ਅਸੀਂ 15 ਲੱਖ ਦਾ ਕਰੂੰਗੇ।
ਤੇ ਫਿਰ ਅਸੀਂ ਇੱਕ ਫਾਰਮ ਉਹੀ 15 ਲੱਖ ਦਾ ਭਰ ਕੇ ਉਹਨਾਂ ਨੂੰ ਫੋਟੋ ਸੈਂਡ ਕਰੀ। ਉਹ ਕਹਿੰਦੇ, "ਮਾਤਾ ਜੀ, बिल्कुल ठीक है, अब आप भेज दीजिए।" उसके बाद आप 14 लाख का एक और भेज दीजिए, 29 लाख की आपकी वेरिफिकेशन हो जाएगी, उसके बाद आपको कल बताएंगे क्या करना आपने। ਤਾਂ ਅਸੀਂ 29 ਲੱਖ ਰੁਪਏ ਜਦੋਂ ਉਹਨਾਂ ਨੂੰ ਭੇਜਤਿਆ, ਉਹਨਾਂ ਨੇ ਸਾਨੂੰ ਕਿਹਾ ਵੀ ਮੈਸੇਜ ਆਏ ਹੋਣੇ ਤੁਹਾਨੂੰ, ਉਹ ਮੈਸੇਜ ਭੇਜੋ ਸਾਨੂੰ। ਅਸੀਂ ਉਹ ਮੈਸੇਜ ਦੇਖੇ, ਮੈਂ ਕਿਹਾ ਵੀ ਕਾਲ ਚੱਲ ਰਹੀ ਹੈ ਉਹਦੇ ਪਰ ਤਾਂ। ਉਹ ਕਹਿੰਦੇ ਵੀ ਅਸੀਂ ਕਾਲ ਦੂਸਰੇ ਫੋਨ ਪਰ ਲਗਾ ਦਿੰਦੇ ਆ, ਤੁਸੀਂ ਉਹਦੇ ਵਿੱਚ ਮੈਸੇਜ ਚੈੱਕ ਕਰੋ ਔਰ ਉਹਦੀ ਫੋਟੋ ਖਿੱਚੋ, ਫੋਟੋ ਖਿੱਚ ਕੇ ਸਾਨੂੰ ਭੇਜੋ। ਅਸੀਂ ਫਿਰ ਉਹ ਫੋਟੋ ਖਿੱਚ ਕੇ ਉਹਨਾਂ ਨੂੰ ਭੇਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਵਿੱਚ ਉਹ ਵੀ ਮੈਸੇਜ ਦੇਖ ਲਿਆ ਕਿ ਇਹਦੇ ਵਿੱਚ ਬੈਲੈਂਸ ਕਿੰਨਾ ਹੈ। ਤੇ ਘਰ ਗਏ ਤਾਂ ਉਹਨਾਂ ਨੇ ਕਿਹਾ ਵੀ ਮਾਤਾ ਜੀ, ਆਪ ਠੀਕ ਠਾਕ ਹੋ, ਆਪ ਰੈਸਟ ਕਰੋ, ਰਿਲੈਕਸ ਹੋ ਜਾਓ, खाना खुना खाओ और रेस्ट करो। आपने इस बारे में किसी से कोई बात नहीं करनी, नहीं तो आपकी पूरी फैमिली को उठा के अंदर कर दिया जाएगा और 7 साल की कैद भी हो सकती है। और आपको पता ही है जेल के क्या हालात हैं, आप सीनियर सिटीजन हैं, इसलिए हम आपके साथ सहमति जता रहे हैं और ऐसी कोई बात नहीं, आपको हम इसमें से जल्दी से जल्दी रिहा करवा देंगे और आप हमारे साथ पूरा कोऑपरेट कर रहे हो, इसलिए हम आपके साथ कोऑपरेट कर रहे हैं।
ਆਂਟੀ ਜੀ, ਇੱਥੇ ਮੈਂ ਤੁਹਾਨੂੰ ਰੋਕਦਾ। ਦੇਖੋ, ਤੁਹਾਡੇ ਗੱਲ ਐਡਾ ਬੜਾ ਜਿਹੜਾ ਇਹ ਕੰਮ ਹੋਇਆ ਏ, ਉਸ ਜਦੋਂ ਤੁਹਾਡੇ ਪੈਸੇ ਲੈ ਰਹੇ, ਤੁਹਾਡੇ ਦਿਮਾਗ ਦੇ ਵਿੱਚ ਇੱਕ ਵਾਰੀ ਤਾਂ ਆਇਆ ਹੋਣਾ ਵੀ ਇਹ ਜਿਹੜੀ ਚੀਜ਼ ਹੈ ਵੀ ਸਾਨੂੰ ਆਪਣੇ ਪਰਿਵਾਰ ਦੇ ਨਾਲ ਥੋੜਾ ਬਹੁਤਾ ਪੁੱਛ ਲੈਣਾ ਚਾਹੀਦਾ ਹੈ ਕਿ ਬਹੁਤ ਵੱਡੀ ਵੱਡੀ ਜਿਹੜੀ ਗੱਲਾਂ ਹੋ ਜਾਂਦੀਆਂ, ਅਸੀਂ ਵੀ ਸਾਂਝੀਆਂ ਕਰਦੇ, ਪਰ ਕੁਛ ਨਾ ਕੁਛ ਦਿਮਾਗ ਦੇ ਵਿੱਚ ਜਾਂ ਦਿਲ ਦੇ ਵਿੱਚ ਆਇਆ ਹੋਣਾ ਵੀ ਅਸੀਂ ਪੁੱਛ ਲਈਏ।
ਆਇਆ ਤਾਂ ਸੀਗਾ ਜੀ, ਜਦੋਂ ਉਹਨਾਂ ਨੇ ਫਿਰ ਉਹ ਅਕਾਊਂਟ ਚੇਂਜ ਕਰਤਿਆ, ਜਦ ਮਤਲਬ ਏਜੰਟ ਨੇ ਮੈਨੂੰ ਮਨਾ, ਏਜੰਟ ਨੇ ਕਿਹਾ ਨਾ ਵੀ ਆਪਣੇ ਬੇਟੇ ਨੂੰ ਬੁਲਾਓ ਫਾਰਮ ਭਰਨ ਲਈ, ਤੇ ਉਹਨਾਂ ਨੇ ਮਤਲਬ ਫਿਰ ਮੈਨੂੰ ਸਾਈਡ ਤੇ ਬੁਲਾਇਆ। ਬੁਲਾ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਆਂਟੀ ਜੀ, माता जी, आपने इस अकाउंट में पैसे नहीं डाले, हम आपको और अकाउंट भेज रहे हैं और उसमें आपने डालने हैं। ਫਿਰ ਉਹਨਾਂ ਨੇ ਸਾਨੂੰ ਹੋਰ ਅਕਾਊਂਟ ਭੇਜਿਆ। ਫਿਰ ਵੀ ਮੇਰੇ ਦਿਮਾਗ ਦੇ ਵਿੱਚ ਖੜਕਾ ਹੋਇਆ ਵੀ ਇਹ ਕਿਆ ਗੱਲ ਹੈ। ਪਰ ਉਹਨਾਂ ਨੇ ਸਾਨੂੰ ਬਾਰ-ਬਾਰ ਇਹੀ ਕਿਹਾ ਵਾ ਸੀ ਵੀ ਤੁਹਾਡੇ ਫੰਡ ਅਸੀਂ ਤੁਹਾਨੂੰ ਵਾਪਸ ਕਰਵਾਉਂਗੇ, ਤੁਹਾਡੀ ਇੱਕ ਸੁਪਰਵਾਈਜ਼ਰ ਛੱਡਿਆ ਹੋਇਆ ਹੈ, ਜਿਹੜਾ ਸੁਪਰਵਿਜ਼ਨ ਕਰਕੇ ਤੁਹਾਡਾ ਵਿਦ ਵਿਆਜ ਤੁਹਾਡਾ ਜੋ ਵੀ ਤੁਹਾਡਾ ਲਾਸ ਹੋਇਆ ਹੈ, ਤੁਹਾਨੂੰ ਚੈੱਕ ਕੱਟ ਕੇ ਮੈਂ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਮੈਂ ਤੁਹਾਡਾ ਬੇਟਾ ਹੈ, ਮੈਨੂੰ ਆਪਣਾ ਬੇਟਾ ਸਮਝੋ।
ਅੱਛਾ, 29 ਲੱਖ ਤੋਂ ਬਾਅਦ ਫਿਰ ਉਸ ਤੋਂ ਬਾਅਦ ਤੁਸੀਂ ਕਿੰਨੇ
ਬਾਅਦ ਉਹ 2 ਦਿਨ ਕੋਰਟ ਦੇ ਵਿੱਚ ਕਹਿੰਦਾ, ਸ਼ਨੀਵਾਰ ਐਤਵਾਰ ਆ ਗਿਆ ਤਾਂ ਉਹ ਕਹਿੰਦਾ ਵੀ ਮਾਤਾ ਜੀ, अब आप रिलैक्स रहिए, रेस्ट कीजिए, दवाई लीजिए, आपको अगली कार्रवाई अगले ऑफिसर आएंगे तो सोमवार को बताई जाएगी।
ਅੱਛਾ, ਵਿੱਚ ਵਿੱਚ ਫੋਨ ਕਰਿਆ ਉਹਨਾਂ ਨੇ?
ਉਹ ਹਾਂਜੀ, ਪੂਰੀ ਵੀਡੀਓ ਕਾਲ ਚੱਲਦੀ ਰਹੀ। ਉਹ ਕਹਿੰਦੇ ਚਾਰਜਿੰਗ ਤੇ ਆਪਣਾ ਫੋਨ ਲਗਾ ਕੇ ਰੱਖਣੇ ਆ, ਹਟਾਣੇ ਨਹੀਂ। ਜਾਂ ਲਾਈਟ ਵੀ ਚਲੇ ਜਾਂਦੀ ਸੀ, ਉਹ ਕਹਿੰਦੇ ਤੇ ਵੀ ਤੁਸੀਂ ਇਨਵਰਟਰ ਵਾਲੇ ਸੁੱਚ ਤੇ ਲਗਾ ਦਿਓ, ਵੀ ਚਾਰਜਿੰਗ ਖਤਮ ਨਹੀਂ ਹੋਣੀ ਚਾਹੀਦੀ, ਜੇ ਜਰਾ ਜਰਾ ਵੀ ਡਾਊਨ ਹੁੰਦੀ ਸੀ।
ਤੁਹਾਡੇ ਗੱਲ 10 ਦਿਨ ਗੱਲ ਹੋਈ ਲਗਾਤਾਰ?
10 ਦਿਨ ਨਹੀਂ ਜੀ, 7, 8, 9, 10, 11, 12।
5 ਦਿਨ ਗੱਲ ਹੋਈ।
ਹਾਂਜੀ, ਹਾਂਜੀ, 12 ਤੱਕ, ਮਤਲਬ 13 ਨੂੰ ਫੇਰ ਉਹਨਾਂ ਨੇ ਸਾਨੂੰ ਸਵੇਰੇ ਫੋਨ ਆਇਆ।
ਸਵੇਰ ਤੋਂ ਹੀ ਫੋਨ ਆ ਜਾਂਦਾ ਤਾ ਜੀ?
ਹਾਂਜੀ, ਸਵੇਰੇ 7 ਵਜੇ ਜਦ ਅਸੀਂ ਉੱਠਦੇ ਤੇ ਜਦੇ ਸਾਨੂੰ ਫੋਨ ਆ ਜਾਂਦਾ ਤਾ।
ਤੇ ਰਾਤ ਤੇ ਕਿੰਨੇ ਵਜੇ ਤੱਕ
ਗੁੱਡ ਮਾਰਨਿੰਗ ਸਰ। ਰਾਤ ਨੂੰ ਜਦ ਅਸੀਂ ਸੋ ਜਾਂਦੇ ਤੇ ਫਿਰ ਚੁੱਪ ਹੋ ਜਾਂਦੇ ਤੇ ਕਾਲ ਚੱਲਦੀ ਰਹਿੰਦੀ ਸੀ।
ਕਾਲ ਚੱਲਦੀ ਰਹਿੰਦੀ ਸੀ?
ਕਾਲ ਚੱਲਦੀ ਰਹਿੰਦੀ ਸੀ।
ਅੱਛਾ, ਤੁਸੀਂ ਚਾਰਜਰ ਪਰ ਲਗਾ ਕੇ ਰੱਖਦੇ ਸੀ?
ਹਾਂਜੀ, ਹਾਂਜੀ, ਹਾਂਜੀ।
ਉਹਨੂੰ ਬੰਦ ਨਹੀਂ ਹੋਣ ਦਿੰਦੇ ਸੀ, ਲਗਾਤਾਰ ਚੱਲਿਆ 5 ਦਿਨ।
ਹਾਂਜੀ। ਲਗਾਤਾਰ। ਉਹ ਕਹਿੰਦੇ ਸਾਹਮਣੇ ਹੀ ਰੱਖਣਾ ਜਿੱਥੇ ਤੁਸੀਂ ਸੋਣਾ ਪੈਣਾ ਹੈ। ਔਰ ਜੇ ਮੈਂ ਜਰਾ ਵੀ ਰਸੋਈ ਰਸੂਈ ਵਿੱਚ ਜਾਂਦੀ ਸੀ ਜਾਂ ਕਿਚਨ 'ਚ ਜਾਂਦੀ ਸੀ ਜਾਂ ਬਾਥਰੂਮ 'ਚ ਜਾਂਦੀ ਸੀ, ਉਹ ਜਦੇ ਇਹਨਾਂ ਨੂੰ ਪੁੱਛਣ ਲੱਗ ਜਾਂਦੇ ਸੀ, "माता जी कहाँ गई हैं? माता जी को बुलाओ, हमने बात करनी है।" ਤਾਂ ਮੈਂ ਜਾ ਕੇ, "हाँ जी, बताओ।" "हाँ माता जी, आप समझ रही हैं, सारा प्रिकॉशन रखना है आपने, आपने किसी से बात नहीं करनी। अगर आप प्रिकॉशन रखोगे, आपकी फैमिली को कुछ नहीं होने दूंगा मैं।"
ਦੇਖੋ ਆਂਟੀ, ਜਦੋਂ ਕੋਈ ਵੀ ਪੇਸ਼ੀ ਪੈਂਦੀ ਹੈ, ਉਹਦੇ ਵਿੱਚ ਵੀ ਜਿਹੜਾ ਜੱਜ ਹੈ ਟਾਈਮ ਦਿੰਦਾ ਏ ਵੀ ਇੰਨੇ ਦਿਨਾਂ ਬਾਅਦ ਆ ਜਾਓ। ਤੁਸੀਂ ਮਾੜਾ ਮੋਟਾ ਨਹੀਂ ਸੋਚਿਆ ਵੀ ਹਾਂ ਵੀ ਇਹ ਲਗਾਤਾਰ ਚੱਲ ਰਿਹਾ, ਕੋਈ ਨਾ ਕੁਛ ਨਾ ਕੁਛ ਕਿਤੇ ਨਾ ਕਿਤੇ ਗਲਤ ਹੋ ਰਿਹਾ ਇਦਾਂ ਦਾ?
ਉਹ ਕਹਿੰਦਾ ਮੈਂ ਤੁਹਾਡੀ ਪ੍ਰੋਬਲਮ ਸਮਝਦਾ ਹਾਂ, ਮੈਂ ਜੱਜ ਨੂੰ ਰਿਕੁਐਸਟ ਕਰੀ ਹੈ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਇਸ ਕੇਸ ਵਿੱਚ ਤੇ ਰਿਹਾ ਕਰਾਇਆ ਜਾਵੇ। ਔਰ ਇਹ ਵਿਚਾਰੇ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਔਰ ਇਹਨਾਂ ਨੂੰ ਤੁਸੀਂ ਜਲਦੀ ਤੋਂ ਜਲਦੀ ਕੱਢਿਆ ਜਾਵੇ, ਤੁਹਾਡੇ ਵਾਸਤੇ ਸਪੈਸ਼ਲ ਹੀਅਰਿੰਗ ਰੱਖੀ ਹੈ। ਸਪੈਸ਼ਲ ਹੀਅਰਿੰਗ ਰੱਖੀ ਹੈ। ਜਦ ਅਸੀਂ ਕੱਪੜੇ ਪਾ ਕੇ ਉੱਥੇ ਬੈਠੇ ਤਾਂ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਫਿੱਕੇ ਕੱਪੜੇ ਪਾਓ। ਫਿਰ ਅਸੀਂ ਫਿੱਕੇ ਕੱਪੜੇ ਪਾਏ। ਫਿਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਵਾਈਟ ਕੱਪੜੇ ਪਾਓ। ਫਿਰ ਅਸੀਂ ਵਾਈਟ ਕੱਪੜੇ ਲੱਭ ਲੁੱਭ ਕੇ ਪਾਏ। ਫਿਰ ਉਹ ਕਹਿੰਦੇ, "माता जी, आप भी वाइट चुन्नी लो।" फिर मैं वाइट चुन्नी ली। कहते, "जैसे आपको जज साहब आते हैं, आपने खड़े हो जाना है और खड़े होके उनको जय हिंद सर कहना है।"
ਇੱਥੇ ਰੋਕਦਾ ਜੀ। ਦੇਖੋ, ਇੱਕ ਬੜਾ ਸ਼ੜਯੰਤਰ ਜਿਹੜਾ ਜੱਜ ਦੇ ਮੂਹਰੇ ਪੇਸ਼ੀ ਚੱਲਦੀ ਹੈ, ਪੇਸ਼ੀ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਤੁਸੀਂ ਵਾਈਟ ਕੱਪੜੇ ਪਾ ਕੇ ਜਿਹੜਾ ਜੱਜ ਕੇ ਸਾਹਮਣੇ ਪੇਸ਼ ਹੋਣਾ ਹੈ, ਤੇ ਉਸੇ ਤਰ੍ਹਾਂ ਹੀ ਸਾਰਾ ਜਿੰਨਾ ਉਹਨਾਂ ਨੇ ਬਣਾਇਆ ਹੁੰਦਾ ਹੈ, ਆਪਣੇ ਐਕਟਰ ਜਿਹੜੇ ਉਹਨਾਂ ਨੇ ਰੱਖੇ ਹੈ, ਤਾਂ ਸਾਰੀ ਚੀਜ਼ ਜਿਹੜੀ ਉਸੇ ਤਰੀਕੇ ਦੇ ਨਾਲ ਹੁੰਦੀ ਹੈ। ਤਾਂ ਕਰਕੇ ਜਿਹੜੇ ਬਜ਼ੁਰਗ ਜਿਹੜੇ ਇਹ ਡਰ ਜਾਂਦੇ ਨੇ, ਕਿਉਂਕਿ ਕ੍ਰਾਈਮ ਹੈ ਕਿੱਥੇ ਤੱਕ ਵੱਧ ਗਿਆ ਏ ਕਿ ਲੋਕਾਂ ਦੇ ਜਿਹੜੇ ਬਜ਼ੁਰਗ ਜੋੜੇ ਹੈ ਹੋਰ ਉਹਨਾਂ ਦੇ ਦਿਮਾਗ ਨੂੰ ਇਸ ਤਰ੍ਹਾਂ ਹਾਈਜੈਕ ਕਰ ਲੈਂਦੇ ਨੇ ਕਿ ਬੰਦਾ ਫੋਨ ਵੀ ਨਹੀਂ ਛੱਡਦਾ ਏ। ਸੋ ਦੇਖੋ, ਗੱਲਬਾਤ ਹੋ ਰਹੀ ਹੈ ਕਿ 53 ਲੱਖ ਦੀ ਜਿਹੜੀ ਠੱਗੀ ਹੋਈ ਹੈ। ਹਾਂਜੀ ਆਂਟੀ, ਕੀ ਕਹਿਣਾ ਚਾਹੁੰਦੇ?
ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ। ਜਦ ਮੈਂ ਕੋਸ਼ਿਸ਼ ਕਰਦੀ ਸੀ ਕਿ ਮੈਂ ਆਪਣੇ ਬੱਚਿਆਂ ਨਾਲ ਬਾਹਰ ਜਾ ਕੇ ਗੱਲ ਕਰਾਂ, ਤਾਂ ਇਹ ਮੇਰੇ ਹਸਬੈਂਡ ਮੈਨੂੰ ਰੋਕ ਦਿੰਦੇ ਸੀ, ਮੇਰੇ ਤੇ ਇੱਕ ਚਿੱਠੀਆਂ ਲੈ ਕੇ ਆਉਂਦੇ ਸੀ ਕਿ ਤੂੰ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਇਹ ਪੈਸਾ ਸਾਡਾ ਸੇਫ ਹੈ, ਵਾਪਸ ਆ ਜਾਣਾ ਹੈ, ਅਸੀਂ ਬੱਚਿਆਂ ਨਾਲ ਕੋਈ ਗੱਲ ਨਹੀਂ ਕਰਨੀ। ਤੇ ਮੈਨੂੰ ਬਿਲਕੁਲ ਰੋਕ ਦਿੰਦੇ ਸੀ, ਇਸ ਲਈ ਮੈਂ ਫਿਰ ਬਾਹਰ ਨਹੀਂ ਜਾ ਸਕੀ।
ਅੰਕਲ, ਤੁਹਾਨੂੰ ਕੋਈ ਡਰ ਸੀ ਜਿਹੜਾ ਤੁਸੀਂ ਰੋਕਦੇ ਸੀ? ਕੋਈ ਸਾਨੂੰ ਮਨ ਕੇ ਕੀ ਚੱਲ ਕੀ ਰਿਹਾ ਸੀ?
ਨਹੀਂ, ਉਹ ਡਰ ਡਰ ਸਾਨੂੰ ਇਹ, ਉਹ ਕਹਿੰਦੇ ਵੀ ਤੁਹਾਨੂੰ 7 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ, ਉਹ ਜੱਜ ਸਾਹਿਬ ਦੀ।
ਯਾਨੀ ਕਿ ਡਰ ਸੀ ਤੁਹਾਨੂੰ?
ਹਾਂਜੀ, ਹਾਂਜੀ।
ਕਿਤੇ ਨਾ ਕਿਤੇ ਤੁਸੀਂ ਡਰ ਗਏ।
ਹਾਂਜੀ।
ਵੀ ਮੇਰੇ ਧੀਆਂ ਪੁੱਤਰਾਂ ਨੂੰ, ਪਰਿਵਾਰ ਨੂੰ ਕੁਝ ਨਾ ਹੋਵੇ, ਇਸ ਕਰਕੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸੋ ਤੁਸੀਂ ਇਹਨਾਂ ਦੇ ਪੁੱਤਰ ਦੇ ਨਾਲ ਵੀ ਗੱਲਬਾਤ ਤੁਹਾਡੀ ਕਰਵਾਉਂਦੇ ਆ ਕਿ ਬਕਾਇਦਾ ਜਿਹੜੀ ਇਹਨਾਂ ਨੂੰ 29 ਲੱਖ ਰੁਪਇਆ ਇਹਨਾਂ ਦੇ ਅਕਾਊਂਟ ਤੋਂ ਟ੍ਰਾਂਸਫਰ ਹੋਣ ਤੋਂ ਬਾਅਦ ਇਹਨਾਂ ਨੂੰ ਰਸੀਦ ਵੀ ਦਿੱਤੀ ਜਾਂਦੀ ਹੈ, ਰਸੀਦ ਵੀ ਦਿਖਾਉਂਦੇ ਆ ਜੀ। ਆਹ ਦੇਖੋ,
ਜਿਹੜੀ ਸਾਨੂੰ ਦਿਖਾਈ ਹੈ, ਜਿਹਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ ਦਾ ਜ਼ਿਕਰ ਹੈ ਤੇ 9 ਤਰੀਕ ਨੂੰ 29 ਲੱਖ ਰੁਪਏ ਦੀ ਰਿਸੀਵਿੰਗ ਹੈ ਸੁਪਰੀਮ ਕੋਰਟ ਦੇ ਅਧੀਨ। ਸਟੈਂਪਸ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ। ਇਹ ਜਾਲੀ ਚੀਜ਼ਾਂ ਬਣਾ ਕੇ ਆਧਾਰ ਕਾਰਡ ਨੰਬਰ ਪਾਇਆ ਹੋਇਆ।
ਆਧਾਰ ਕਾਰਡ ਨੰਬਰ ਵੀ ਪਾਇਆ ਵਾ ਏ, ਉੱਪਰ ਲਿਖਿਆ ਵਾ ਵੀ ਹੈ ਸੁਪਰੀਮ ਕੋਰਟ। ਦੇਖੋ, ਸਾਰਾ ਪੂਰਾ ਜਿਹੜਾ ਇਹਨਾਂ ਨੇ ਤਿਆਰ ਕੀਤਾ ਹੋਇਆ ਏ। ਤੇ ਦੇਖੋ ਥੱਲੇ ਇਹ ਮੋਹਰਾਂ ਵੀ ਜਿਹੜੀ ਲੱਗੀ ਹੋਈ ਹੈ, ਇਹ ਮੋਹਰਾਂ ਵੀ ਤੁਸੀਂ ਦਿਖਾ ਸਕਦੇ ਹੋ। ਥੋੜਾ ਕੈਮਰਾਮੈਨ ਨੂੰ ਕਹਾਂਗੇ ਨੇੜੇ ਆ ਕੇ ਦਿਖਾ ਦਿਓ। ਆਹ ਦੇਖੋ, ਇਹ ਮੋਹਰਾਂ ਤੇ ਨਾਲ ਸਾਈਨ ਜਿਹੜਾ ਵਿਕਰਮ ਗੋਸਵਾਮੀ ਦੇ ਨਾਮ ਤੇ, ਜਿਹੜਾ ਇਹ ਸੀਬੀਆਈ ਦਾ ਜਿਹੜਾ ਮੁੱਖ ਇੰਚਾਰਜ ਹੈ, ਉਹਦੇ ਜਿਹੜੇ ਸਾਈਨ ਵੀ ਹੋਏ ਵੇ ਬਕਾਇਦਾ। ਸੋ ਦੇਖੋ ਕਿੱਡਾ ਬੜਾ ਜਿਹੜਾ ਘਪਲਾ, ਕਿੱਡਾ ਬੜਾ ਜਿਹੜਾ ਆਹ ਠੱਗੀ ਚੱਲ ਰਹੀ ਹੈ, ਜਿਹੜੇ ਆਮ ਲੋਕ, ਭੋਲੇ ਭਾਲੇ ਲੋਕ ਜਿਹੜੇ ਇਸ ਦੇ ਵਿੱਚ ਫਸ ਜਾਂਦੇ ਨੇ। ਜੋ ਕੰਪਲੇਂਟ ਜਿਹੜੀ ਇਹਨਾਂ ਦੇ ਵੱਲੋਂ ਕਰਵਾਈ ਗਈ ਹੈ, ਸੋ ਇਹ ਜਿਹੜੀ ਕੰਪਲੇਂਟ ਦੇ ਵਿੱਚ ਤੁਸੀਂ ਦੱਸ ਦਿਓ ਵੀ ਕਿਹੜੀ ਤਰੀਕ ਨੂੰ ਕਿੰਨੇ ਕਿੰਨੇ ਜਿਹੜੇ ਪੈਸੇ ਗਏ ਹੈ।
ਇਹ ਜੀ 7 ਤਰੀਕ ਤੋਂ ਇਹਨਾਂ ਦੇ ਫਰਾਡ ਸਟਾਰਟ ਹੋਇਆ ਜੀ। 7 ਤਰੀਕ ਤੋਂ ਲੈ ਕੇ 8 ਤਰੀਕ ਤੱਕ ਇਹਨਾਂ ਦੀ ਐਫਡੀਆਂ ਤੁੜਵਾਈਆਂ ਗਈਆਂ। 9 ਤਰੀਕ ਤੋਂ ਇਹਨਾਂ ਦਾ ਟ੍ਰਾਂਸਫਰ ਕਰਵਾਇਆ ਗਿਆ। ਦੇਖ ਸਕਦੇ ਹੋ ਤੁਸੀਂ, 9 ਤਰੀਕ ਨੂੰ 15 ਲੱਖ ਰੁਪਈਆ ਨੈਫਟ ਦੇ ਥਰੂ ਤੇ 9 ਤਰੀਕ ਨੂੰ 14 ਲੱਖ ਰੁਪਈਆ ਨੈਫਟ ਦੇ ਥਰੂ। ਫਿਰ 13 ਤਰੀਕ ਨੂੰ ਲੋਹੜੀ ਵਾਲੇ ਦਿਨ 9 ਲੱਖ ਰੁਪਈਆ ਤੇ 15 ਲੱਖ ਰੁਪਈਆ। ਗ੍ਰੈਂਡ ਟੋਟਲ 53 ਲੱਖ ਰੁਪਏ ਦੀ ਠੱਗੀ ਹੈ ਜਿਹੜੀ ਉਹ ਸਾਡੇ ਬਜ਼ੁਰਗਾਂ ਨਾਲ ਹੋਈ ਹੈ। ਬਜ਼ੁਰਗ ਉਹ ਇੰਡੀਅਨ ਪੋਸਟ ਆਫਿਸ ਤੋਂ ਰਿਟਾਇਰ ਨੇ ਤੇ ਮਾਤਾ ਜੀ ਵੀ ਸੋਸ਼ਲ ਵੈਲਫੇਅਰ ਤੋਂ ਰਿਟਾਇਰ ਨੇ। ਇਹਨਾਂ ਨੇ ਆਪਣੀ ਸੇਵਿੰਗਸ ਜਿਹੜੀਆਂ ਰੱਖੀਆਂ ਹੋਈਆਂ ਸੀਗੀਆਂ, ਉਹ ਸਾਰੀ ਠੱਗੀ ਗਈ ਹੈ।
ਉਹ ਸਾਰੀ ਠੱਗੀ
ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹਨੂੰ ਸੋਲਵ ਕੀਤਾ ਜਾਏ ਤਾਂ ਕਿ ਇੱਕ ਬੰਦੇ ਦਾ ਵਿਸ਼ਵਾਸ ਰਹੇ ਪ੍ਰਸ਼ਾਸਨ ਤੇ। ਤੇ
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਇੱਕ ਵਾਰੀ ਦੁਬਾਰਾ?
ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਕਿ ਇਹ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਏ ਤਾਂ ਕਿ ਹੱਲ, ਕਿਉਂਕਿ ਪੈਸਾ ਹਲੇ ਇਨ ਕਿਊ ਹੋ ਸਕਦਾ, ਕੁਝ ਰਿਕਵਰੀ ਜਲਦੀ ਹੋ ਜਾਏ। ਤੇ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਬੇਨਤੀ ਵੀ ਇਹਨਾਂ ਫਰੋਡਸਟਰ ਬੰਦਿਆਂ ਨੂੰ ਫੜਾ ਜਾਏ, ਕਿਉਂਕਿ ਇਹਨਾਂ ਨੇ ਮੈਂਟਲੀ ਵੀ ਹਰਾਸਮੈਂਟ ਕੀਤਾ ਤੇ ਫਾਈਨੈਂਸ਼ੀਅਲੀ ਤਾਂ ਕੀਤਾ ਹੀ ਕੀਤਾ ਜੀ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ ਕਿੱਡੀ ਵੱਡੀ ਜਿਹੜੀ ਇਹ ਠੱਗੀ ਵੱਜੀ ਹੈ। ਮੁੱਲਾਂਪੁਰ ਗਰੀਬਦਾਸ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਵੱਡਾ ਕਸਬਾ ਏ। ਸੋ ਅਸੀਂ ਹੋਰ ਲੋਕਾਂ ਨੂੰ ਵੀ ਅਵੇਅਰ ਕਰਨਾ ਚਾਹੁੰਦੇ ਹੈ ਕਿ ਜੇਕਰ ਤੁਹਾਡੇ ਕੋਲ ਅਣਜਾਣ ਕਾਲ ਆਉਂਦੀ ਹੈ, ਅਣਜਾਣ ਤੁਹਾਡੇ ਕੋਲ ਫੋਨ ਆਉਂਦਾ ਏ, ਤਾਂ ਜੇ ਤੁਹਾਨੂੰ ਧਮਕਾਇਆ ਜਾਂਦਾ ਹੈ ਤਾਂ ਉਸ ਦੀ ਗੱਲਬਾਤ ਆਪਣੇ ਘਰਦਿਆਂ ਦੇ ਨਾਲ ਕਰੋ, ਲਈ ਤੁਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਨਹੀਂ ਆਣਾ ਏ। ਸੋ ਬਜ਼ੁਰਗ ਬਾਬਾ ਜੀ ਅਤੇ ਮਾਤਾ ਜੀ ਦੇ ਨਾਲ ਇਹ ਠੱਗੀ ਹੋਈ ਹੈ, ਕਿਸੇ ਹੋਰ ਦੇ ਨਾਲ ਇਦਾਂ ਦੀ ਠੱਗੀ ਨਾ ਹੋਵੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਵੀਡੀਓ ਜਾਵੇ, ਲੋਕ ਅਵੇਅਰ ਹੋ ਸਕੇ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਕੰਮ ਹੈ। ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਕਰੋਗੇ ਤਾਂ ਹੋਰ ਲੋਕਾਂ ਤੱਕ ਜਾਓਗੇ, ਅਗਲਾ ਅਵੇਅਰ ਹੋਊਗਾ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ ਅਤੇ ਕਮੈਂਟ ਵੀ ਕਰਿਓ। ਧੰਨਵਾਦ।